ਆ ਦੇਖੋ, ਮੈਂ ਬਾਹਰ ਆ ਇਸ ਟਾਈਮ ਗੱਡੀ ਤੋਂ, ਪਰ ਗੱਡੀ ਆਪਣੇ ਆਪ ਮੂਵ ਕਰ ਰਹੀ ਆ। ਜਿਵੇਂ ਜਿਵੇਂ ਮੂਵ ਕਰੀ ਜਾਊਂਗਾ, ਨਾਲ ਦੀ ਨਾਲ ਮੂਵ ਕਰੀ ਜਾਂਦੀ ਆ। ਸੋ ਕੋਈ ਨਹੀਂ ਚਲਾ ਰਿਹਾ ਗੱਡੀ ਨੂੰ ਇਸ ਟਾਈਮ, ਆਪਾਂ ਬਾਹਰ ਆ, ਪਾਰਕਿੰਗ ਦੇ ਵਿੱਚ ਖੜੀ ਆ। ਕੋਈ ਸਮੱਸਿਆ ਆ ਰਹੀ ਆ ਗੱਡੀ ਦੀ, ਦੇਖ ਲਓ, ਡੋਰਸ ਵੀ ਲੌਕ ਨੇ ਤੇ ਗੱਡੀ ਆਪੇ ਜਾ ਰਹੀ ਆ। ਅੱਗੇ ਨੂੰ ਵੀ ਆਉਂਦੀ ਆ ਤੇ ਗੱਡੀ ਇਸੇ ਤਰੀਕੇ ਨਾਲ ਪਿੱਛੇ ਨੂੰ ਵੀ ਜਾਊਗੀ। ਮੈਂ ਰਿਵਰਸ ਕਰਨ ਦੀ ਟਰਾਈ ਕਰਦਾ। ਵੈਸੇ ਮੈਂ ਬਹੁਤ ਘੱਟ ਯੂਜ਼ ਕੀਤਾ ਇਹ ਫੀਚਰ, ਬਟ ਇਦਾਂ ਹੀ ਆਪਾਂ ਰਿਵਰਸ ਕਰਨ ਦੀ ਟਰਾਈ ਕਰਦੇ ਹਾਂ ਤਾਂ ਰਿਵਰਸ ਵੀ ਖੁਦ ਖੁਦ ਹੋਈ ਜਾ ਰਹੀ ਆ। ਆਹ ਦੇਖੋ, ਪਾਰਕਿੰਗ ਦੇ ਵਿੱਚ ਮਤਲਬ ਸਟ੍ਰੇਟ ਕਰਕੇ ਤੁਸੀਂ ਲਾ ਸਕਦੇ ਹੋ, ਈਵਨ ਟਰਨ ਕਰਕੇ ਵੀ ਗੱਡੀ ਪਾਰਕ ਕਰਦੀ ਆ ਆਪਣੇ ਆਪ। ਚਾਰਜਿੰਗ ਸਟੇਸ਼ਨ ਤੇ ਲੈ ਕੇ ਜਾਓ ਗੱਡੀ, ਉੱਥੇ ਖੜੀ ਕਰੋ, ਨਾਲ ਦੀ ਨਾਲ ਆਹ ਵਾਲਾ ਬਟਨ ਦੱਬ ਦਿਓ ਜਦੋਂ ਚਾਰਜਿੰਗ ਤੁਹਾਡੀ ਸਟਾਰਟ ਹੋ ਗਈ ਹੈ ਨਾ। ਹਾਂਜੀ, ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਛੋਟਿਆਂ ਨੂੰ ਪਿਆਰ, ਵੱਡਿਆਂ ਦੇ ਪੈਰੀ ਪੈਂਦੇ ਆ ਜੀ। ਆਪਣੇ ਕੋਲ ਹੈਗੀ ਹੈ ਜੀ ਕੀਆ ਦੀ EV9 GT line, brand new car ਆ। ਇਹ ਗੱਡੀ ਕਾਫੀ ਚਰਚਾ ਦੇ ਵਿੱਚ ਆ। 2024 ਦੇ ਵਿੱਚ ਰਿਲੀਜ਼ ਹੋਈ ਆ। ਜਦੋਂ ਦੀ ਇਹ ਰਿਲੀਜ਼ ਹੋਈ ਆ, ਇਹਦੇ ਬਾਰੇ ਕਾਫੀ ਡਿਸਕਸ਼ਨ ਚੱਲ ਰਹੀਆਂ ਨੇ ਮਾਰਕੀਟ ਦੇ ਵਿੱਚ। ਫੁੱਲੀ ਇਲੈਕਟ੍ਰਿਕ ਕਾਰ ਆ, ਤਕਰੀਬਨ 100 ਕਿਲੋਵਾਟ ਇਹਦੀ ਬੈਟਰੀ ਆ ਤੇ 550 ਕਿਲੋਮੀਟਰ ਦੀ ਇਹਦੀ ਰੇਂਜ ਆ। ਇੱਕ ਚਾਰਜ ਦੇ ਵਿੱਚ ਇੰਨਾ ਕੱਢ ਜਾਂਦੀ ਆ। ਸਭ ਤੋਂ ਵੱਡੀ ਗੱਲ, ਆਪਾਂ ਅੱਜ ਇਹਦੇ ਫੀਚਰਸ ਬਾਰੇ ਗੱਲ ਕਰਨੀ ਆ, ਕਿਉਂਕਿ ਮਾਡਰਨ ਟੈਕਨੋਲੋਜੀ ਦੇ ਨਾਲ ਭਰੀ ਪਈ ਹੈ ਇਹ ਗੱਡੀ ਤੇ ਲਗਜ਼ਰੀ ਲਾਈਨ ਦੇ ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਆ ਕਿ ਇੰਨਾ ਕੁ ਵਧੀਆ ਥਾਂ ਬਣਾ ਲਈਏ ਤੇ ਜਿਹੜੀਆਂ ਹੋਰ ਗੱਡੀਆਂ ਨੇ ਇਸ ਮਤਲਬ ਮੁਕਾਬਲੇ ਦੇ ਵਿੱਚ ਆਉਂਦੀਆਂ, ਉਹਨਾਂ ਨੂੰ ਬੀਟ ਕਰ ਸਕੀਏ। ਹੁਣ ਮੈਂ ਅੱਜ ਪ੍ਰਾਈਸ ਦੀ ਤੇ ਇਹਦੇ ਫੀਚਰਸ ਦੀ ਗੱਲਬਾਤ ਕਰਨੀ ਆ। ਮੈਂ ਪ੍ਰਾਈਸ ਤੋਂ ਸਟਾਰਟ ਕਰਦਾ। newzealand ਦੇ ਵਿੱਚ ਤਕਰੀਬਨ ਕੀਮਤ ਹੈਗੀ ਆ $1,40,000, ਬਟ india ਦੇ ਵਿੱਚ ਇਹ ਗੱਡੀ ਲਾਂਚ ਹੋਈ ਆ। india ਦੇ ਵਿੱਚ ਇਹਦੀ ਲਾਂਚਿੰਗ ਪ੍ਰਾਈਸ ਸੀ ਉਹਨਾਂ ਨੇ 1 ਕਰੋੜ 30 ਲੱਖ ਰੱਖੀ ਆ ਤੇ ਜਦੋਂ ਆਪਾਂ ਔਨ ਰੋਡ ਕਾਸਟ ਵਗੈਰਾ ਮਿਲਾ ਕੇ ਇਹਨੂੰ ਗੱਡੀ ਨੂੰ ਬਾਏ ਕਰਦੇ ਆ, 1 ਕਰੋੜ 40 ਲੱਖ ਦੀ ਪੈਂਦੀ ਆ। ਸੋ ਕੀ ਰੀਜ਼ਨ ਹੋ ਸਕਦਾ ਕਿ ਐਡੀ ਵੱਡੀ ਕੀਮਤ ਇਸ ਗੱਡੀ ਦੀ ਦਿੱਤੀ ਆ? ਪਹਿਲਾਂ ਤਾਂ ਆਪਾਂ ਆਲੇ ਦੁਆਲੇ ਥੋੜਾ ਤੁਰ ਫਿਰ ਕੇ ਦੇਖਦੇ ਆ। ਸੌਰੀ, ਮੇਰੀ ਪਾਕਟ ਦੇ ਵਿੱਚ ਨਾ ਇਹਦੀ ਕੀ ਆ, ਤਾਂ ਉਹ ਫੀਚਰ ਮੈਨੂੰ ਲੱਗਦਾ ਮੈਂ ਹਾਲੇ ਬੰਦ ਨਹੀਂ ਕੀਤਾ। ਸਭ ਤੋਂ ਪਹਿਲਾਂ ਤਾਂ ਤੁਸੀਂ ਗੱਡੀ ਦੀ ਲੁੱਕ ਦੇਖੋ ਜੀ। ਇਹਦਾ ਮਤਲਬ ਬਾਕਸੀ ਮਾਡਲ ਬਣਾਇਆ ਇੱਕ, 21 ਇੰਚ ਅਲੋਏ ਦਿੱਤੇ ਹੋਏ ਨੇ ਨਾਲ। ਹੈਂਡਲਸ ਦੇਖੋ ਕਿੰਨੇ ਪਿਆਰੇ ਆ ਤੇ ਜਦੋਂ ਆਪਾਂ ਖੋਲਦੇ ਆ ਤਾਂ ਹੈਂਡਲ ਬਾਹਰ ਨੂੰ ਆਉਂਦੇ ਆ। ਬਾਕੀ ਆਪਾਂ ਫੀਚਰਸ ਬਾਰੇ ਹੋਰ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਪਹਿਲਾਂ ਮੈਂ ਚਾਹੁੰਦਾ ਵੀ ਇੱਕ ਵਾਰ ਆਪਾਂ ਆਲੇ ਦੁਆਲਿਓਂ ਦੇਖ ਲਈਏ ਗੱਡੀ। ਬੜੀ ਪਿਆਰੀ ਲੁੱਕ ਦਿੱਤੀ ਆ ਗੱਡੀ ਨੂੰ, ਚਾਰੇ ਪਾਸਿਓਂ ਘੁੰਮ ਫਿਰ ਕੇ ਤੁਸੀਂ ਦੇਖ ਸਕਦੇ ਹੋ।
ਜੇ ਮੈਂ ਬਾਹਰ ਦੀ ਗੱਲ ਕਰਾਂ ਨਾ, ਇਹਦੇ ਜਿਹੜਾ ਇਹਨਾਂ ਨੇ ਡਿਜ਼ਾਈਨ ਕੀਤਾ ਵਾ ਆਪਣੇ ਅਲੋਇਜ਼ ਦਾ, ਮੈਨੂੰ ਬਹੁਤ ਪਿਆਰਾ ਲੱਗਿਆ। ਗੱਡੀ ਦੇ ਚਾਰੇ ਪਾਸੇ ਸੈਂਸਰ ਲੱਗੇ ਹੋਏ ਨੇ, 360 ਡਿਗਰੀ ਕੈਮਰਾਜ਼ ਨੇ। ਪਹਿਲਾਂ ਤਾਂ ਇਹ ਜੀ ਗੱਡੀ ਦੀ ਚਾਬੀ ਦੇਖੋ, ਬੜੀ ਪਿਆਰੀ ਕੀ ਲੱਗੀ ਮੈਨੂੰ। ਤੇ ਇਹਦੇ ਉੱਤੇ ਅਲੱਗ-ਅਲੱਗ ਬਟਨਸ ਨੇ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਸੋ ਹੁਣ ਗੱਲ ਕਰਦੇ ਹਾਂ ਆਪਾਂ ਪਹਿਲੇ ਫੀਚਰ ਦੀ। ਹਾਂਜੀ, ਸੋ ਪਹਿਲਾ ਫੀਚਰ ਜਿਹੜਾ ਕਿ ਮੈਨੂੰ ਬਹੁਤ ਹੀ ਘੈਂਟ ਲੱਗਿਆ, ਕਈ ਵਾਰ ਕੀ ਹੁੰਦਾ, ਆਪਾਂ ਪਾਰਕਿੰਗ ਦੇ ਵਿੱਚ ਗੱਡੀ ਖੜ੍ਹੀ ਕਰ ਦਿੰਦੇ ਹਾਂ ਤੇ ਜਗ੍ਹਾ ਘੱਟ ਹੁੰਦੀ ਆ, ਤਾਂ ਥੋੜ੍ਹਾ ਨਿਕਲਣ ਲੱਗੇ ਜਾਂ ਪਾਰਕ ਕਰਨ ਲੱਗੇ ਵੀ ਪ੍ਰੋਬਲਮ ਆਉਂਦੀ ਆ। ਸੋ ਇਹਦੇ ਵਿੱਚ ਪਾਰਕਿੰਗ ਅਸਿਸਟੈਂਸ ਵਾਲਾ ਫੰਕਸ਼ਨ ਆ। ਦੇਖੋ, ਪਹਿਲੀ ਗੱਲ ਗੱਡੀ ਦੇ ਵਿੱਚ ਮੈਂ ਬਾਹਰ ਆ ਗਿਆ, ਡਰਾਈਵਰ ਸੀਟ ਤੇ ਤੁਸੀਂ ਦੇਖ ਸਕਦੇ ਹੋ ਕੋਈ ਨਹੀਂ ਹੈਗਾ। ਆਪਾਂ ਗੱਡੀ ਇੱਥੋਂ ਹੋਲਡ ਵਾਲਾ ਬਟਨ ਲਾਇਆ ਹੋਇਆ ਇਹਦੇ ਉੱਤੇ, ਇਹਨੂੰ ਦੱਬਣਾ, ਗੱਡੀ ਸਟਾਰਟ ਹੋਊਗੀ। ਆਹ ਜਿਹੜੇ ਫਰੰਟ ਤੇ ਐਰੋਡਾਇਨਾਮਿਕਸ ਦੇ ਹੈਗੇ ਨੇ ਨਾ, ਇਹ ਔਨ ਹੋ ਜਾਣਗੇ ਆਪਣੇ ਆਪ। ਆਹ ਦੇਖੋ, ਮੈਂ ਬਾਹਰ ਆਇਆ ਇਸ ਟਾਈਮ ਗੱਡੀ ਤੋਂ, ਪਰ ਗੱਡੀ ਆਪਣੇ ਆਪ ਮੂਵ ਕਰ ਰਹੀ ਆ। ਜਿਵੇਂ ਜਿਵੇਂ ਮੂਵ ਕਰੀ ਜਾਊਂਗਾ, ਨਾਲ ਦੀ ਨਾਲ ਮੂਵ ਕਰੀ ਜਾਂਦੀ ਆ। ਸੋ ਕੋਈ ਨਹੀਂ ਚਲਾ ਰਿਹਾ ਗੱਡੀ ਨੂੰ ਇਸ ਟਾਈਮ, ਆਪਾਂ ਬਾਹਰ ਆ, ਪਾਰਕਿੰਗ ਦੇ ਵਿੱਚ ਖੜ੍ਹੀ ਆ, ਕੋਈ ਸਮੱਸਿਆ ਆ ਰਹੀ ਆ। ਗੱਡੀ ਦੀ ਦੇਖ ਲਓ, ਡੋਰਸ ਵੀ ਲੌਕ ਨੇ ਤੇ ਗੱਡੀ ਆਪੇ ਜਾ ਰਹੀ ਆ, ਅੱਗੇ ਨੂੰ ਵੀ ਆਉਂਦੀ ਆ ਤੇ ਗੱਡੀ ਇਸੇ ਤਰੀਕੇ ਨਾਲ ਪਿੱਛੇ ਨੂੰ ਵੀ ਜਾਊਗੀ। ਮੈਂ ਰਿਵਰਸ ਕਰਨ ਦੀ ਟਰਾਈ ਕਰਦਾ, ਵੈਸੇ ਮੈਂ ਬਹੁਤ ਘੱਟ ਯੂਜ਼ ਕੀਤਾ ਇਹ ਫੀਚਰ, ਬਟ ਇੱਦਾਂ ਹੀ ਆਪਾਂ ਰਿਵਰਸ ਕਰਨ ਦੀ ਟਰਾਈ ਕਰਦੇ ਹਾਂ ਤਾਂ ਰਿਵਰਸ ਵੀ ਖੁਦ ਬ ਖੁਦ ਹੋਈ ਜਾ ਰਹੀ ਆ। ਆਹ ਦੇਖੋ, ਪਾਰਕਿੰਗ ਦੇ ਵਿੱਚ ਮਤਲਬ ਸਟ੍ਰੇਟ ਕਰਕੇ ਤੁਸੀਂ ਲਾ ਸਕਦੇ ਹੋ, ਈਵਨ ਟਰਨ ਕਰਕੇ ਵੀ ਗੱਡੀ ਪਾਰਕ ਕਰਦੀ ਆ ਆਪਣੇ ਆਪ। ਸੋ ਬੜਾ ਵਧੀਆ ਲੱਗਿਆ ਮੈਨੂੰ ਇਹ ਫੀਚਰ। ਤੇ ਜਿੰਨੀ ਦੇਰ ਤੁਸੀਂ ਹੋਲਡ ਕਰਕੇ ਰੱਖੋਗੇ ਕੀ ਦੇ ਉੱਤੇ, ਉਨੀ ਦੇਰ ਇਹ ਚੱਲੂਗੀ। ਤਾਂ ਸੇਫਟੀ ਵਾਈਜ਼ ਇਹ ਵਧੀਆ ਚੀਜ਼ ਆ। ਐਸ ਹੁਣ ਤੁਸੀਂ ਛੱਡਤਾ, ਗੱਡੀ ਖੜ੍ਹ ਜੂਗੀ ਉੱਥੇ। ਗੱਡੀ ਇਸ ਟਾਈਮ ਔਨ ਆ, ਇਹਨੇ ਆਪਣੇ ਆਪ ਆਫ ਹੋ ਜਾਣਾ ਉਸ ਤੋਂ ਬਾਅਦ 'ਚ। ਮੈਨੂੰ ਨਾ ਇਹਦੀ ਬਾਕਸੀ ਲੁੱਕ ਬਹੁਤ ਵਧੀਆ ਲੱਗੀ ਆ। ਫਰੰਟ ਦੇ ਉੱਤੇ ਨਾ, ਜਿਵੇਂ ਮੈਂ ਪੜ੍ਹ ਰਿਹਾ ਸੀ ਕੀਆ ਬਾਰੇ, ਇਹਨਾਂ ਨੇ ਜਿਵੇਂ ਟਾਈਗਰ ਦੇ ਫੇਸ ਦੀ ਸ਼ੇਪ ਲੈ ਕੇ ਉਹਦੇ ਅਕੋਰਡਿੰਗ ਦੇ ਨਾਲ ਇਹਦਾ ਫਰੰਟ ਡਿਜ਼ਾਈਨ ਕੀਤਾ। ਬੜਾ ਪਿਆਰਾ ਲੱਗਿਆ ਮੈਨੂੰ ਇਹਦਾ ਡਿਜ਼ਾਈਨ। ਆਪਾਂ ਗੱਡੀ ਦੇ ਅੰਦਰ ਚੱਲਦੇ ਹਾਂ ਹੁਣ, ਬਾਕੀ ਦੇ ਚਾਰ ਫੀਚਰ ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ। ਅੱਛਾ, ਦੂਸਰਾ ਫੀਚਰ ਜਿਹੜਾ ਮੈਨੂੰ ਬੜਾ ਪਿਆਰਾ ਲੱਗਿਆ, ਸਟਾਰਟਿੰਗ ਦੇ ਵਿੱਚ ਮੈਂ ਬੜਾ ਕਨਫਿਊਜ਼ ਸੀ ਵੀ ਮੈਂ ਯੂਜ਼ ਟੂ ਹੋਊਂਗਾ ਕਿ ਨਹੀਂ ਇਹ ਚੀਜ਼ ਦੇ, ਬਟ ਹੁਣ ਮੈਂ ਹੋ ਚੁੱਕਿਆ, ਹੁਣ ਮੈਨੂੰ ਵਧੀਆ ਹੀ ਬਹੁਤ ਲੱਗਦਾ। ਇਹਦੀ ਸਾਈਡ ਦੇ ਉੱਤੇ ਨਾ ਸ਼ੀਸ਼ੇ ਨਹੀਂ ਲਾਏ, ਰੀਅਰ ਵਿਊ ਕੈਮਰੇ ਲਾਏ ਹੋਏ ਨੇ। ਉਹ ਮੈਂ ਤੁਹਾਨੂੰ ਦਿਖਾਉਣਾ ਉਹਦਾ ਕੀ ਮਤਲਬ ਆ। ਆਹ ਦੇਖੋ ਜੀ, ਇੱਥੇ ਕੋਈ ਸ਼ੀਸ਼ਾ ਨਹੀਂ ਹੈਗਾ, ਪਰ ਜਦੋਂ ਆਪਾਂ ਅੰਦਰ ਬਹਿੰਦੇ ਹਾਂ, ਆਪਾਂ ਸੋਚਦੇ ਹਾਂ ਵੀ ਆਪਾਂ ਕਿੱਦਾਂ ਯੂਜ਼ ਟੂ ਹੋਵਾਂਗੇ। ਸੋ ਮੈਂ ਤੁਹਾਨੂੰ ਮਾੜਾ ਜਿਹਾ ਅੰਦਰੋਂ ਦਿਖਾਉਣਾ ਚਾਹੁੰਦਾ। ਇੱਥੇ ਸਕਰੀਨ ਲਾਈ ਹੋਈ ਆ ਇਹਨਾਂ ਨੇ, ਇੱਧਰ ਵੀ ਸਕਰੀਨ ਆ, ਉੱਧਰਲੀ ਸਾਈਡ ਤੇ ਵੀ ਸਕਰੀਨ ਲਾਈ ਹੋਈ ਆ ਐਵੇਂ ਹੀ। ਤਾਂ ਜਦੋਂ ਆਪਾਂ ਅੰਦਰ ਬੈਠ ਜਾਂਦੇ ਆ ਤਾਂ ਜੋ ਵੀ ਹੈਗਾ ਬਾਹਰ, ਉਹ ਆਪਾਂ ਨੂੰ ਅੰਦਰੋਂ ਬਹੁਤ ਵਧੀਆ ਦਿਖਦਾ।
ਸੋ ਇਸ ਚੀਜ਼ ਦੀ ਗੱਲ ਕਰਦਾ ਜੀ ਮੈਂ, ਆ ਦੇਖੋ, ਮਤਲਬ ਬੜੀ ਕਲੀਅਰ ਵਿਜ਼ਨ ਆ ਇਹਦੀ। ਤੀਸਰੇ ਫੀਚਰ ਦੀ ਮੈਂ ਗੱਲ ਕਰਨ ਲੱਗਿਆ। ਕਈ ਵਾਰ ਕੀ ਹੁੰਦਾ, ਆਪਾਂ ਗਰੋਸਰੀ ਵਗੈਰਾ ਲਿਆਂਦੀ ਹੁੰਦੀ ਆ, ਪਿੱਛੋਂ ਚੱਕਣੀ ਹੁੰਦੀ ਆ, ਤਾਂ ਜਦੋਂ ਆਪਾਂ ਜਾਂਦੇ ਹਾਂ, ਡਿੱਗੀ ਖੋਲ੍ਹਦੇ ਹਾਂ ਨਾ, ਤਾਂ ਦੋਨੇ ਹੱਥ ਆਪਣੇ ਗਰੋਸਰੀ ਦੇ ਨਾਲ ਓਬਵੀਅਸਲੀ ਭਰੇ ਹੋਣਗੇ ਨਾ, ਕੋਈ ਸਮਾਨ ਲੈ ਕੇ ਆਇਆ, ਕੁਛ ਵੀ ਕੀਤਾ। ਮੇਰੀ ਫੇਵਰੇਟ ਸਵਿਚ ਆ ਗੱਡੀ ਦੇ ਵਿੱਚ। ਸਮਾਨ ਚੱਕਿਆ ਆਪਣਾ, ਇੱਥੇ ਦੋ ਬਟਨ ਨੇ। ਇੱਕ ਤਾਂ ਬਟਨ ਹੈਗਾ ਵੀ ਚਲੋ ਤੁਸੀਂ ਡਿੱਗੀ ਬੰਦ ਕਰਨੀ ਆ, ਜਿਹੜਾ ਦੂਸਰਾ ਬਟਨ ਆ ਇਹ ਤੁਸੀਂ ਦੱਬੋਗੇ ਤਾਂ ਉਹਦੇ ਨਾਲ ਕੀ ਹੁੰਦਾ, ਡਿੱਗੀ ਬੰਦ ਹੋ ਜਾਂਦੀ ਹੈ, ਨਾਲ ਦੀ ਨਾਲ ਤੁਹਾਡੀ ਗੱਡੀ ਵੀ ਲੌਕ ਹੋ ਜਾਊਗੀ। ਸੋ ਆਪਾਂ ਨੂੰ ਅਲੱਗ ਸੈਪਰੇਟਲੀ ਕੀ ਕੱਢ ਕੇ ਲੌਕ ਕਰਨ ਦੀ ਲੋੜ ਨਹੀਂ ਪੈਂਦੀ। ਅੱਛਾ, ਇੱਕ ਚੀਜ਼ ਮੈਂ ਨਾਲ ਦੀ ਨਾਲ ਤੁਹਾਨੂੰ ਹੋਰ ਦੱਸਣੀ ਚਾਹੁੰਦਾ, ਇਹਦੇ ਉੱਤੇ ਨਾ ਫਿੰਗਰ ਸਕੈਨਰ ਲੱਗਿਆ ਹੋਇਆ ਤੇ ਜਦੋਂ ਤੁਸੀਂ ਗੱਡੀ ਦੇ ਵਿੱਚ ਬੈਠਦੇ ਹੋ, ਗੱਡੀ ਸਟਾਰਟ ਕਰਦੇ ਹੋ ਨਾ, ਤਾਂ ਜਦੋਂ ਤੁਸੀਂ ਫਿੰਗਰ ਸਕੈਨ ਕਰਦੇ ਹੋ ਆਪਣੀ, ਤਾਂ ਜੋ ਵੀ ਤੁਸੀਂ ਆਪਣੀਆਂ ਸੈਟਿੰਗਸ ਐਡ ਕੀਤੀਆਂ ਹੋਈਆਂ ਨਾ ਗੱਡੀ ਦੇ ਵਿੱਚ, ਤਾਂ ਤੁਹਾਡੀਆਂ ਸਾਰੀਆਂ ਸੈਟਿੰਗਸ ਤੁਹਾਡੇ ਤਰੀਕੇ ਦੇ ਨਾਲ ਜਿਵੇਂ ਵੀ ਹੈਗੀਆਂ, ਸਟੀਅਰਿੰਗ ਆ, ਮਿਊਜ਼ਿਕ ਆ, ਲਾਈਟਸ ਨੇ, ਕੁਛ ਵੀ ਆ, ਜੋ ਵੀ ਤੁਹਾਨੂੰ ਚੰਗਾ ਲੱਗਦਾ ਉਹ ਆਪਣੇ ਆਪ ਚੱਲ ਪੈਂਦਾ। ਸੋ ਜਿਹੜਾ ਅਗਲਾ ਫੀਚਰ ਆ ਜੀ, ਉਹ ਤਾਂ ਹੈਗਾ ਮੇਰਾ ਫੇਵਰੇਟ, ਕਿਉਂਕਿ ਜਦੋਂ ਆਪਾਂ ਕਈ ਵਾਰ ਲੌਂਗ ਡਰਾਈਵ ਤੇ ਜਾਂਦੇ ਆ ਨਾ, ਤਾਂ ਗੱਡੀ ਥੋੜ੍ਹੀ ਚਾਰਜ ਕਰਨ ਵਾਲੀ ਆ, ਚਾਰਜਿੰਗ ਸਟੇਸ਼ਨ ਤੇ ਲੈ ਕੇ ਜਾਓ, ਗੱਡੀ ਉੱਥੇ ਖੜ੍ਹੀ ਕਰੋ, ਨਾਲ ਦੀ ਨਾਲ ਆਹ ਵਾਲਾ ਬਟਨ ਦੱਬ ਦਿਓ, ਜਦੋਂ ਚਾਰਜਿੰਗ ਤੁਹਾਡੀ ਸਟਾਰਟ ਹੋ ਗਈ ਹੈ ਨਾ। ਦੇਖਿਓ ਹੁਣ ਕੀ ਹੋ ਰਿਹਾ, ਮੈਂ ਕੁਛ ਨਹੀਂ ਕਰ ਰਿਹਾ, ਇਹਨੇ ਬਣ ਜਾਣਾ ਜੀ ਲੇਜ਼ੀ ਚੇਅਰ। ਨਾਲ ਦੀ ਨਾਲ ਆਹ ਦੇਖੋ ਨੀਚੇ ਬਟਨ ਆ ਇੱਕ, ਇਹਦੇ ਨਾਲ ਸ਼ੁਰੂ ਹੋ ਜਾਂਦੀ ਆ ਤੁਹਾਡੀ ਹੋਲ ਬਾਡੀ ਦੀ ਮਸਾਜ। ਸੋ ਮਸਾਜ ਚੇਅਰਾਂ ਨੇ ਇਹਦੇ ਵਿੱਚ, ਆਰਾਮ ਨਾਲ ਬੰਦਾ ਰਿਲੈਕਸ ਹੁੰਦਾ ਤੇ ਨਾਲ ਤਾਂ ਹੁੰਦੀ ਆ ਬਾਡੀ ਦੀ ਮਸਾਜ ਫੁੱਲ, ਤੇ ਨਾਲ ਦੀ ਨਾਲ ਆਪਣੀ ਗੱਡੀ ਚਾਰਜ ਹੋ ਰਹੀ ਆ, ਜੋ ਕਿ ਤਕਰੀਬਨ 20 ਕੁ ਮਿੰਟ ਦੇ ਵਿੱਚ ਵਿੱਚ ਫੁੱਲੀ ਚਾਰਜ ਹੋ ਜਾਂਦੀ ਆ ਤੇ ਤੁਸੀਂ ਆਰਾਮ ਨਾਲ 400-500 ਕਿਲੋਮੀਟਰ ਹੋਰ ਕੱਢ ਸਕਦੇ ਹੋ। ਸੋ ਆਹ ਬੜੀ ਨਜ਼ਾਰੇ ਵਾਲੀ ਚੀਜ਼ ਆ ਇੱਕ, ਮਿਊਜ਼ਿਕ ਲਾਓ, ਕੁਛ ਕਰੋ ਆਪਣਾ ਹਨਾ, ਤੇ ਨਾਲ ਰਿਲੈਕਸ ਹੋਵੋ। ਆਹਾ ਹਾ ਹਾ, ਤਾਂ ਨਜ਼ਾਰਾ ਹੀ ਆ ਯਾਰ, ਬੜੀ ਵਧੀਆ ਚੀਜ਼ ਆ। ਸੇਫਟੀ ਦੇ ਇਸ ਗੱਡੀ ਦੇ ਵਿੱਚ ਤਕਰੀਬਨ 14 ਡਿਫਰੈਂਟ ਫੀਚਰਸ ਪਾਏ ਹੋਏ ਨੇ। ਜੇ ਆਪਾਂ ਐਕਸਪਲੇਨ ਕਰਨ ਲੱਗ ਗਏ ਤਾਂ ਕਾਫੀ ਟਾਈਮ ਲੱਗ ਜਾਣਾ ਉਹਨਾਂ ਨੂੰ। ਨਾਲ ਦੀ ਨਾਲ ਤੁਸੀਂ ਲਾਈਟ ਐਂਬੀਐਂਸ, ਮੈਰੀਡੀਅਨ ਦੇ ਸਪੀਕਰ ਨੇ, ਸਾਊਂਡ ਸਿਸਟਮ ਬੜਾ ਪਿਆਰਾ ਇਹਦੇ ਵਿੱਚ। ਤੇ ਆਹ ਕੈਮਰਾ ਦੇਖੋ ਜੀ, ਇਹ ਰੀਅਰ ਵਿਊ ਕੈਮਰਾ ਵਾ। ਜਿਵੇਂ ਇਸ ਦੇ ਨਾਲ ਜਿਵੇਂ ਹੁਣ ਨਾਰਮਲ ਕੈਮਰਾ ਵਾ ਤਾਂ ਮੈਨੂੰ ਵਿੱਚ ਪੈਸੇਂਜਰ ਬੈਠੇ ਵੀ ਦਿਖ ਰਹੇ ਨੇ, ਪਰ ਜਦੋਂ ਮੈਂ ਆਹ ਸਵਿਚ ਔਨ ਕਰਦਾ ਤਾਂ ਸਿਰਫ ਬਿਹਾਈਂਡ ਦਾ ਕਾਰ ਦਿਖਦਾ, ਕਿਉਂਕਿ ਬਿਹਾਈਂਡ ਜਿਹੜਾ ਕੈਮਰਾ ਵਾ ਐਕਟਿਵ ਹੋ ਜਾਂਦਾ। ਉਸ ਤੋਂ ਅਗਲੀ ਗੱਲ ਜਿਹੜਾ ਕਿ ਵੈਸੇ ਮੈਂ ਇੱਕ ਅੱਧੇ ਫੀਚਰ ਹੋਰ ਦੀ ਗੱਲ ਕਰਨੀ ਚਾਹੁੰਦਾ, ਜਦੋਂ ਵੀ ਆਪਾਂ ਇੰਡੀਕੇਟਰ ਦਿੰਦੇ ਹਾਂ, ਕਈ ਵਾਰ ਕਰਵਸ ਹੁੰਦੀਆਂ, ਕੋਈ ਬੱਚਾ ਪਲੇ ਕਰ ਰਿਹਾ ਹੁੰਦਾ, ਕੁਛ ਵੀ ਹੁੰਦਾ, ਤੁਸੀਂ ਉਸ ਸਾਈਡ ਦਾ ਇੰਡੀਕੇਟਰ ਦਓਗੇ ਨਾ, ਪਲੀਜ਼ ਮਾੜਾ ਕੈਮਰਾ ਅੱਗੇ ਲੈ ਕੇ ਆਇਓ। ਆਹ ਦੇਖੋ, ਕੈਮਰੇ ਦੇ ਨਾਲ ਦੀ ਨਾਲ ਸਕਰੀਨ ਔਨ ਹੋ ਜਾਂਦੀ ਆ। ਲੈਫਟ ਸਾਈਡ ਦਾ ਇੰਡੀਕੇਟਰ ਦਿੱਤਾ, ਲੈਫਟ ਸਕਰੀਨ ਔਨ ਹੋ ਗਈ। ਸੋ ਲੈਫਟ ਸਕਰੀਨ ਤੇ ਉਧਰਲੀ ਸਾਈਡ ਤੇ ਕੋਈ ਵੀ ਆਊਗਾ ਜਾਂ ਕੋਈ ਕਰਵ ਹੋਊਗੀ, ਟਾਇਰ ਨਹੀਂ ਹਿੱਟ ਕਰੂਗਾ, ਮੈਨੂੰ ਚੰਗੀ ਤਰ੍ਹਾਂ ਕਲੀਅਰ ਦਿਖੂਗਾ। ਜੋ ਇੱਥੇ ਦਿਖ ਰਿਹਾ ਉਹੀ ਸਾਈਡ ਵਿਊ ਵਾਲੇ ਕੈਮਰੇ ਤੇ ਦਿਖ ਰਿਹਾ।
ਜਿਹੜੀ ਅਗਲੀ ਗੱਲ ਆ ਨਾ, ਇਹ ਵੀ ਵੈਸੇ ਮੇਰੀ ਫੇਵਰੇਟ ਆ। ਇਹਦੇ ਵਿੱਚ ਨਾ ਚਲੋ ਸਾਊਂਡ ਸਿਸਟਮ ਤਾਂ ਵਧੀਆ ਲਾਇਆ ਹੋਇਆ, ਜਦੋਂ ਤੁਸੀਂ ਮੀਡੀਆ ਦੇ ਵਿੱਚ ਜਾਂਦੇ ਹੋ ਨਾ, ਤਾਂ ਮੀਡੀਆ ਦੇ ਵਿੱਚ ਸਾਊਂਡਸ ਆਫ ਨੇਚਰ ਕਰਕੇ ਫੰਕਸ਼ਨ ਪਾਇਆ ਹੋਇਆ। ਇਹਦੇ ਵਿੱਚ ਇਹਨਾਂ ਨੇ ਨਾ ਨੇਚਰ ਦੀਆਂ ਅਲੱਗ-ਅਲੱਗ ਸਾਊਂਡਸ ਐਡ ਕੀਤੀਆਂ ਹੋਈਆਂ ਨੇ। ਮੇਰੇ ਵਰਗੇ ਬੰਦੇ ਨੂੰ ਜਿਹਨੂੰ ਮੈਡੀਟੇਸ਼ਨ ਦਾ ਸ਼ੌਂਕ ਆ ਜਾਂ ਕੁਛ ਹੋਰ ਇਦਾਂ ਦਾ ਕਰਦੇ ਹੋ ਨਾ, ਤਾਂ ਦੇਖੋ ਕਿੰਨੇ ਹੀ ਤਰ੍ਹਾਂ ਦੇ ਬੜੇ ਨੈਚੁਰਲ ਦੇ ਮਿਊਜ਼ਿਕ ਪਾਏ ਹੋਏ ਨੇ ਤੇ ਸਾਊਂਡ ਵੀ ਬੜੀ ਵਧੀਆ ਆਉਂਦੀ ਹੈ ਇਹਨਾਂ ਦੀ। ਹੁਣ ਜਿਵੇਂ ਲਾਈਵਲੀ ਫੋਰੈਸਟ ਲਾਉਣ ਲੱਗਿਆ ਮੈਂ, ਪਿੱਛੋਂ ਪਾਣੀ ਦੀ ਕਦੇ ਹਵਾ ਦੀ ਆਵਾਜ਼ ਆਉਂਦੀ, ਪਿੱਛੋਂ ਪਾਣੀ ਗਿਰ ਰਿਹਾ ਜਿਵੇਂ। ਸੌਰੀ, ਮੈਂ ਵਿੱਚੋਂ ਬੰਦ ਕੀਤਾ, ਮੈਂ ਤਾਂ ਕੀਤਾ ਕਿਉਂਕਿ ਨਾ ਇਹਦੀ ਜਿਹੜੀਆਂ ਸਾਊਂਡਸ ਨੇ, ਇਹਦੇ ਵਿੱਚ 14 ਅਲੱਗ-ਅਲੱਗ ਤਰ੍ਹਾਂ ਦੇ ਸਪੀਕਰ ਪਾਏ ਹੋਏ ਨੇ ਤੇ ਉਹ ਸਾਊਂਡ ਫਿਰ ਘੁੰਮ ਕੇ ਆਉਂਦੀ ਹੈ, ਕਿਤੇ ਕਿਸੇ ਖੂੰਜੇ 'ਚੋਂ ਚਿੜੀ ਬੋਲਦੀ ਹੈ, ਕਿਤੋਂ ਕੁਛ ਹੁੰਦਾ। ਸਾਊਂਡ ਸਿਸਟਮ ਲਾਇਆ ਹੈ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ, ਕਈ ਵਾਰ ਕੀ ਹੁੰਦਾ, ਪਿੱਛੇ ਬੱਚੇ ਬੈਠੇ ਨੇ ਜਾਂ ਕੋਈ ਹੋਰ ਗੱਲਬਾਤ, ਆਪਾਂ ਕਿਸੇ ਨਾਲ ਗੱਲ ਕਰਨੀ ਹੁੰਦੀ ਆ ਨਾ, ਤਾਂ ਮਿਊਜ਼ਿਕ ਚੱਲਦਾ ਹੁੰਦਾ ਪਿੱਛੇ, ਆਵਾਜ਼ ਪਿੱਛੇ ਤੱਕ ਨਹੀਂ ਸੁਣਦੀ, ਕਿਉਂਕਿ 3 ਰੋ 7 ਸੀਟਰ ਗੱਡੀ ਆ, ਸਪੇਸ ਬਹੁਤ ਆ ਗੱਡੀ ਦੇ ਵਿੱਚ ਜਿਵੇਂ ਤੁਸੀਂ ਦੇਖ ਸਕਦੇ ਹੋ। ਪਰ ਜਦੋਂ ਤੁਸੀਂ ਗੱਲ ਕਰਨੀ ਆ, ਉਹਦੇ ਵਾਸਤੇ ਤੁਹਾਨੂੰ ਕੀ ਕਰਨਾ ਪੈਣਾ? ਦੇਖੋ, ਨੀਚੇ ਜਾਓ, ਪੈਸੇਂਜਰ ਟਾਕ। ਜਦੋਂ ਤੁਸੀਂ ਇਹ ਬਟਨ ਦੱਬੋਗੇ, ਮਾਈਕ ਦੇ ਵਿੱਚ ਤੁਹਾਡੀ ਆਵਾਜ਼ ਆਉਂਦੀ ਹੈ ਤੇ ਸਾਰੀ ਗੱਡੀ ਦੇ ਵਿੱਚ ਆਪਣੇ ਆਪ ਜਿਹੜਾ ਮਿਊਜ਼ਿਕ ਚੱਲਦਾ ਹੁੰਦਾ ਉਹ ਬੰਦ ਹੋ ਜਾਂਦਾ ਤੇ ਸਾਊਂਡ ਸਾਰੇ ਪਾਸੇ ਜਾਂਦੀ ਆ, ਤਾਂ ਪਿੱਛੇ ਬੈਠੇ ਪੈਸੇਂਜਰ ਵੀ ਮੇਰੀ ਆਵਾਜ਼ ਬਿਲਕੁਲ ਕਲੀਅਰ ਸੁਣ ਸਕਦੇ ਆ। ਬਾਕੀ ਇਲੈਕਟ੍ਰਿਕ ਗੱਡੀ ਇਹਦੀ ਵੈਸੇ ਵੀ ਜ਼ਿਆਦਾ ਸਾਊਂਡ ਨਹੀਂ ਹੈਗੀ। ਐਸ ਨੂੰ ਤੁਸੀਂ ਦੱਬੋਗੇ, ਤੁਹਾਡਾ ਮਿਊਜ਼ਿਕ ਆਪਣੇ ਆਪ ਚੱਲ ਪੈਂਦਾ ਹੈ ਨਾ। ਕਮਾਲ ਦੀ ਚੀਜ਼। ਤੇ ਅਲੱਗ-ਅਲੱਗ ਤਰ੍ਹਾਂ ਦਾ ਮਿਊਜ਼ਿਕ ਭਰਿਆ ਹੋਇਆ ਇਹਦੇ ਵਿੱਚ। ਸੋ ਸਟੀਅਰਿੰਗ ਵੀਲ ਤੇ ਅਲੱਗ-ਅਲੱਗ ਤਰ੍ਹਾਂ ਦੇ ਫੀਚਰ ਪਾਏ ਹੋਏ ਨੇ ਇਹਨਾਂ ਨੇ। ਸੋ ਮੈਨੂੰ ਤਾਂ ਇਹ ਗੱਡੀ ਪਰਸਨਲੀ ਬਹੁਤ ਪਸੰਦ ਆਈ ਹੈ। ਤਕਰੀਬਨ 3 3.5 ਮਹੀਨੇ ਤੋਂ ਮੈਂ ਯੂਜ਼ ਕਰ ਰਿਹਾ। ਨੀਅਰਲੀ 3000 ਕਿਲੋਮੀਟਰ I think ਮੈਂ ਚਲਾਤੀ ਗੱਡੀ ਇਹ। ਲੌਂਗ ਟ੍ਰਿਪਸ ਤੇ ਕੱਢੇ ਨੇ ਜ਼ਿਆਦਾਤਰ ਇਹ ਤੇ। ਤੇ ਮਾਈਲੇਜ ਵਗੈਰਾ ਸਾਰੀ ਬਹੁਤ ਵਧੀਆ ਵਾ। ਗੱਡੀ ਬਹੁਤ ਪਿਆਰੀ ਆ। ਮਤਲਬ ਇਦਾਂ ਹੁੰਦਾ ਨਾ ਵੀ ਜਿਵੇਂ ਕਿਸੇ ਵੀ ਕੰਪਨੀ ਨੇ ਕੋਈ ਨਵੀਂ ਚੀਜ਼ ਬਣਾਈ ਆ ਤੇ ਉਹ ਲਾਂਚ ਕਰਨੀ ਆ, ਹੁਣ ਲਗਜ਼ਰੀ ਲਾਈਨ ਦੇ ਵਿੱਚ ਇਹਨਾਂ ਨੇ ਆਪਣੀ ਬਹੁਤ ਹੀ ਵਧੀਆ ਐਂਟਰੀ ਕੀਤੀ ਹੋਈ ਆ ਤੇ ਇਹ ਕੋਸ਼ਿਸ਼ ਕਰਦੇ ਆ ਆਪਣੇ ਵੱਲੋਂ ਬੈਸਟ ਪਾ ਕੇ ਆਪਣੇ ਕਸਟਮਰਸ ਨੂੰ ਆਪਣੇ ਵੱਲ ਅਟਰੈਕਟ ਕਰੀਏ। ਸੋ ਗੱਡੀ ਬੜੀ ਪਿਆਰੀ ਆ, ਬਟ ਇਹ ਆ ਵੀ ਥੋੜਾ ਜਿਹਾ ਬਜਟ ਆਪਣਾ ਦੇਖ ਕੇ ਉਸ ਹਿਸਾਬ ਨਾਲ ਆਪਣਾ ਪੈਸਾ ਹਾਰਡ work ਨਾਲ ਜਿਹੜਾ ਕਮਾਇਆ ਹੁੰਦਾ ਖਰਚੋ। ਸੋ ਮੈਂ ਇਸ ਟਾਈਮ ਨਾ ਜਿਵੇਂ ਥਰਡ ਰੋ ਤੇ ਬੈਠਾ, ਵੱਡੀ ਗੱਲ ਆ ਦੇਖੋ ਵੈਂਟੀਲੇਸ਼ਨ ਇੱਥੇ ਵੀ ਹੈਗੀ ਆ, ਪੂਰੀ ਵਧੀਆ ਹਵਾ ਆ ਰਹੀ ਆ ਤੇ ਇਹਨੂੰ ਤੁਸੀਂ ਔਨ ਆਫ ਵੀ ਕਰ ਸਕਦੇ ਹੋ। ਪਲੈਂਟੀ ਆਫ ਸਪੇਸ ਆ, ਦੇਖੋ ਗੋਡਿਆਂ ਦੇ ਵਿੱਚ ਗੈਪ ਵੀ ਹੈਗਾ, ਸਿਰ ਦੇ ਉੱਤੇ ਗੈਪ ਵੀ ਹੈਗਾ। ਸੋ ਹੈ ਤਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਪਰ ਮੇਕਸ ਅ ਡਿਫਰੈਂਸ। ਜਿਵੇਂ ਕੋਈ ਅੱਗੇ ਬੈਠਾ ਬੱਚਾ ਬੈਠਾ ਵਾ ਤਾਂ ਉਹਦੀ ਸੀਟ ਅੱਗੇ ਪਿੱਛੇ ਕਰਨੀ ਆਪਾਂ ਇੱਥੋਂ ਵੀ ਕਰ ਸਕਦੇ ਹਾਂ। ਸਾਈਡ ਤੇ ਵੀ ਲਾਏ ਹੋਏ ਨੇ ਇਹਨਾਂ ਨੇ ਬਟਨ।
ਅੱਛਾ, ਜ਼ਿਆਦਾਤਰ ਨਾ ਗੱਡੀ ਦੇ ਵਿੱਚ ਸਿਰਫ ਫਰੰਟ ਜਿਹੜੀ ਡਰਾਈਵਰ ਤੇ ਪੈਸੇਂਜਰ ਦੀ ਰੋ ਹੁੰਦੀ ਆ, ਉਹਦੇ ਵਿੱਚ ਹੀਟਡ ਤੇ ਕੂਲਿੰਗ ਸੀਟਸ ਹੁੰਦੀਆਂ। ਇਹਦੇ ਵਿੱਚ ਆਹ ਜਿਹੜੀਆਂ ਬੈਕ ਸਾਈਡਸ ਨੇ, ਇਹ ਵੀ ਸਾਰੀਆਂ ਹੀਟਡ ਐਂਡ ਕੂਲ ਨੇ। ਆਹ ਨੇ ਇਹਨਾਂ ਦੇ ਬਟਨ। ਸੋ ਆਹ ਨੀਚੇ ਵਾਲੇ ਦੇ ਨਾਲ ਆਹ ਸੀਟਾਂ ਦੇ ਵਿੱਚ ਜਿਹੜੇ ਫੈਨ ਨੇ ਉਹ ਚੱਲ ਪੈਂਦੇ ਆ ਤੇ ਆਹ ਆਪਾਂ ਦਾ ਆਰਾਮ ਆਉਣ ਵੀ ਲੱਗ ਗਿਆ। ਠੰਡੀ ਠੰਡੀ ਹਵਾ ਆਉਂਦੀ ਆ ਗਰਮੀਆਂ ਦੇ ਵਿੱਚ। ਤੇ ਜੇ ਤੁਹਾਨੂੰ ਹੀਟ ਚਾਹੀਦੀ ਆ ਤਾਂ ਉੱਪਰਲਾ ਬਟਨ ਦੱਬ ਦਿਓ, ਫਿਰ ਸੀਟਾਂ ਹੀਟ ਹੋਣ ਲੱਗ ਜਾਂਦੀਆਂ। ਸੱਚ, ਫਰੰਟ ਬੂਟ ਸਪੇਸ ਤਾਂ ਤੁਹਾਨੂੰ ਦਿਖਾਇਆ ਹੀ ਨਹੀਂ, ਫਰੰਟ ਤੇ ਵੀ ਸਟੋਰੇਜ ਬਣੀ ਹੋਈ ਆ। ਇੱਥੇ ਵੀ ਦੇਖੋ ਬੂਟ ਸਪੇਸ ਆ ਪੂਰਾ, ਏਅਰ ਫਿਲਟਰ ਵਗੈਰਾ ਇਹਦੇ ਅੰਦਰ ਨੇ।